ਹਾਂ ਬਿਕਰਮਜੀਤ ਸਿੰਘਾ ਜੀ ਮੇਰਾ ਪਿੰਡ ਰਮਦਾਸ ਹੈ ਇਹ ਜਿਹੜੇ ਵੀਰ ਦੀ ਡੈਥ ਹੋਈ ਹੈ ਤਾਂ ਕੀ ਨਾਮ ਹੈ ਤੇ ਕੀ ਗੱਲਬਾਤ ਕੀ ਹੈ ਇਹ ਇਹਦਾ ਨਾਮ ਗੁਰਪਤ ਸਿੰਘ ਹੈ ਜੀ ਸਨ ਅਫਸਰ ਨਿਸ਼ਾਨ ਸਿੰਘਾ ਪਿੰਡ ਦਾ ਮੰਗੇਖੁਰ ਦਾ ਹਾਂਜੀ ਇਹ ਬੱਚਾ ਜੀ ਛੁੱਟੀ ਆਇਆ ਸੀਗਾ ਜੀ 2 ਮਹੀਨੇ ਦੀ 29 ਤਰੀਕ ਨੂੰ ਦੀ ਵਾਪਸੀ ਸੀਗੀ ਤੇ ਵਾਰਕ ਮੈਂਬਰਾਂ ਦੇ ਮੁਤਾਬਕ ਰੇ ਪਿੰਡ ਦਾ ਹੀ ਬੱਚਾ ਕੋਈ ਇਹਨੂੰ ਨਾਮ ਲੈ ਕੇ ਆਇਆ ਕਿ ਤੇ ਬਾਅਦ ਤੇ ਉਹਨਾਂ ਨੂੰ ਲਾਈਟ ਲੈ ਲਿਆ ਵੀ ਚਲੋ ਬੱਚੇ ਇੱਕ ਦਿਨਾਂ ਚਲੇ ਜਾਂਦੇ ਹਾਂ 26 ਤਰੀਕ ਦੇ ਦੌਰਾਨ ਇਹਨਾਂ ਰਾਤ ਤੱਕ ਮੈਂ ਵੀ ਸੋਚਿਆ ਵੀ ਬੱਚਾ ਆ ਜਾਏਗਾ ਪਰ ਨਹੀਂ ਫਿਰ 27 ਤਰੀਕ ਨੂੰ ਇਹਨਾਂ ਨੇ ਧਰਮਪੁਰ ਚੰਗੀ ਚੋਈ ਦੇ ਮਤ ਬਾਬਤ ਦਰਖਾ ਦਿੱਤੀ ਕਿ ਇਹ ਬੱਚਾ ਸਾਡਾ ਘਰ ਨਹੀਂ ਆਇਆ ਜੀ ਜੀ ਪਰਤਾਲ ਕਰਨ ਦੇ باوجود ਵੀ ਦੋ ਦਿਨ ਤਿੰਨ ਦਿਨ ਲੱਭਦੇ ਰਹੇ ਪਰਿਵਾਰਕ ਮੈਂਬਰਾਂ ਤੇ ਵੀ ਰਿਸ਼ਤੇਦਾਰੀਆਂ ਜੀ ਇਹ ਬੱਚਾ ਨਹੀਂ ਮਿਲਿਆ ਪਰ ਅੱਜ ਸਾਨੂੰ ਫਿਰ ਇਹ ਕੀ ਆਪੇ ਪਿੰਡ ਦੇ ਸਰਪੰਚ ਸਾਹਿਬ ਨਾਲ ਜਿਹੜੇ ਲੋਕਲ ਜਿਹੜੇ ਪੰਜਾਬ ਬੰਦੇ ਨੇ ਮੋਹਤ ਪਰਨੇ ਉਹਨਾਂ ਨੇ ਇਹ ਸੋਚੇ ਕਿ ਚਲੋ ਕਿਉਂ ਨਾ ਆਪਣੇ ਲੈਵਲ ਤੇ ਵੀ ਆਪਾਂ ਇਹਨੂੰ ਪਰਤਾਲ ਕਰਕੇ ਵੇਖੀਏ ਇਹ ਸੱਕੀ ਦੀ ਜਿਹੜੀ ਟੋਟਲ ਜਿਹੜੀ 22 ਫਿਰਦਿਆਂ ਦੌਰਾਨ ਇਹ ਬੱਚੇ ਦੀ ਜਿਹੜੀ ਲਾਸ਼ ਆ ਇਹ ਫੁੱਲੀ ਹੋਈ ਜਿਵੇਂ ਕਿ ਤੁਸੀਂ ਵੇਖਿਆ ਤੁਸੀਂ ਮਖਾਇਬ ਹੋਏਗਾ ਵੀ ਇਹ ਸਾਹਮਣੇ ਨਜ਼ਰ ਆਈ ਇਹ ਮਾਮਲਾ ਕੀ ਆ ਇਹ ਸਰ ਪ੍ਰਸ਼ਾਸਨ ਤੋਂ ਜੋ ਮੰਗ ਇਹ ਮਾਮਲਾ ਕੀ ਹੋਇਆ ਕਿੱਦਾਂ ਹੋਇਆ ਵਾ ਇਹਦੀ ਜਿਹੜੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ ਔਰ ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਸਰ ਕਿੰਨੀ ਕੁ ਉਮਰ ਸੀ ਇਹ ਬੱਚੇ ਦੀ ਉਮਰ 25 ਸਾਲ ਤੱਕ ਹੋਏਗੀ ਤੇ ਕਿੰਨੇ ਸਾਲ ਇਹਨੂੰ ਭਰਤੀ ਹੋਏ ਨੂੰ ਇਹਨੂੰ 4 ਸਾਲ ਭਰਤੀ ਨੂੰ ਹੋ ਗਈ ਸੀ 5ਵਾਂ ਸਾਲ ਜਾ ਰਿਹਾ ਸੀਗਾ ਔਰ ਬੱਚਾ ਇਕਵਾਰਾ ਸੀ ਜੀ ਹਾਂਜੀ ਤੇ ਇਹਦੀ ਕੱਲ ਜਾਨੀ 29 ਜੂਨ ਦੀ ਵਾਪਸੀ ਸੀ ਹਾਂਜੀ 29 ਜੂਨ ਨੂੰ ਘਰੋਂ ਇਹਨੇ ਜਾਣਾ ਸੀਗਾ ਪਾਰਾ ਕੁਝ ਬੈਗ ਵਗੈਰਾ ਪੈਕ ਕੀਤਾ ਵਾ ਵਰਦੀ ਧੋਤੀ ਆਪਣੀ ਇਹਨੇ ਵੀ ਮੈਂ ਜਾਣ ਦੀ ਤਿਆਰੀ ਚਾ ਔਰ ਪਤਾ ਨਹੀਂ ਕੁਦਰਤ ਵੱਲੋਂ ਕੀ ਆ ਪਾਣਾ ਵਾਪਰਨਾ ਸੀਗਾ ਜਾਂ ਸਾਡੀ ਕਿਸਮਤ ਮਾੜੀ ਸੀਗੀ ਜਾਂ ਕਿਸੇ ਦੇ ਮਨ ਵਿੱਚ ਖੋਟ ਸੀਗਾ ਇਸ ਬਾਰੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪ੍ਰਵਾਦ ਦੇ ਨਾਲ ਪੂਰਾ ਇਨਸਾਫ ਹੋਣਾ ਚਾਹੀਦਾ ਇਹ ਕਿਹੜੀ ਕਾਰਵਾਈ ਪਾਈ ਜਾਂ ਕਿਹੜੇ ਨਾਲ ਗਏ ਨੇ ਜਾਂ ਕੀ ਪਲੈਨਿੰਗਸ ਨੇ ਇਹਦੇ ਬਾਰੇ ਪੂਰਨ ਜਾਣਕਾਰੀ ਸਰ ਇੱਕ ਪਿੰਡ ਸ਼ਾਪਰੇ ਜਾਜਨ ਸੱਕੀ ਨਾਲੇ ਚੋਂ ਇੱਕ ਫੌਜੀ ਜਵਾਨ ਦੇ ਡੈੱਡ ਵਰਡ ਮਿਲਿਆ ਕੀ ਮਸਲਾ ਕੀ ਹੈ ਜੀ ਕਿ ਮੈਂ ਕੱਲ 27 624 ਦੀ ਇੱਕ ਦਿਖਾਤ ਮਿਲੀ ਥਾਣੇ ਚੌਕੀ ਫਸੂਲ ਹੋਈ ਤੇ ਗੁਰਪ੍ਰੀਤ ਸਿੰਘ ਸਾਨੂੰ ਸ਼ਾਨ ਸਿੰਘ ਵਾਸੀ ਪਿੰਡ ਮੰਗਿਆ ਉਹ ਆਰਮੀ ਜੀ ਨੌਕਰੀ ਕਰਦਾ ਘਰੋਂ ਗੋਮੇ ਕਰਦਾ ਜਿਹਦੀ ਹੁਣ ਤੱਕ ਭਾਲ ਕਰਦੇ ਰਹੇ ਅੱਜ ਸਾਨੂੰ ਪਤਾ ਲੱਗਾ ਕਿ ਇਹਦੀ ਇੱਥੇ ਸਕੀਨ ਨਾਲੇ ਤੋਂ ਡੱਡ ਕੜੀ ਮਿਲ ਗਈ ਸਰ ਕੀ ਮੌਦਾ ਕਰਨੀ ਕੀ ਲੱਗਦਾ ਜੀ ਅਜੇ ਕੋਈ ਤਕਰੀ ਚੱਲ ਰਹੀ ਆ ਜੋ ਸਮੇਤ ਆਤਮਿਕ ਤੌਰ ਤੇ ਆਪ ਕਰ ਵੀ ਦੇਗੀ ਸਰ ਪਰਿਵਾਰ ਵੱਲੋਂ ਖਾਸਾ ਜਿਤਾਇਆ ਜਾ ਰਿਹਾ ਕਿ ਜੋ ਜਿਹਦੇ ਨਾਲ ਆਇਆ ਉਹ ਉਹਨੇ ਕੁਝ ਕੀਤਾ ਕਿ ਇਹ ਇਦਾਂ ਹੈ ਲੱਗਦਾ ਤਾਂ ਸਰ ਕੋਈ ਫਿਲਾਲੋਜੀ ਕੋਈ ਬਿਆਨ ਨਹੀਂ ਲਿਖਾਇਆ ਜੇ ਬਿਆਨ ਦਾ ਦਿੱਤਣਗੇ ਤਾਂ ਮੁਕਾਬਲੇ ਤਕਰੀਸ਼ ਹੀ ਜਾਊਗਾ ਉਹ ਤੁਰ ਕਰੇ ਨਹੀਂ ਜਾਊਗਾ ਸਰ ਪੋਸਟਮੈਨ ਕਰਵਾਇਆ ਜਾ ਰਿਹਾ ਬਿਲਕੁਲ ਪੋਸਟਮੈਨ ਕਰਵਾਵਾਂਗੇ